ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਜੇ ਆਪਾਂ ਕਹੀਏ ਉਹਨਾਂ ਦੀ ਕੈਬਨਿਟ ਵੱਲੋਂ ਵੀਹ ਸੌ ਉੱਨੀ ਦੇ ਵਿੱਚ ਜਿਹੜਾ C A A, Citizenship Amendment Act, ਨਾਗਰਿਕਤਾ ਸੋਧ ਐਕਟ ਦਾ ਇੱਕ ਬਿੱਲ ਲਿਆਂਦਾ ਗਿਆ ਸੀਗਾ ਸੋਧ ਕਰਨ ਦਾ, ਵੀਹ ਸੌ ਉੱਨੀ ਦੀ ਗੱਲ ਹੈ। ਇਹਨੂੰ ਲੋਕ ਸਭਾ 'ਚ ਪਾਸ ਕਰ ਦਿੱਤਾ ਜਾਂਦਾ ਹੈ ਤੇ ਹੁਣ ਤਕਰੀਬਨ ਚਾਰ ਸਾਲ ਬਾਅਦ ਆ ਕੇ ਬੀਤੇ ਕੱਲ ਇਹਦੀ ਅਧੀਸੂਚਨਾ ਜਾਰੀ ਕਰ ਦਿੱਤੀ ਗਈ ਹੈ। ਜੇਕਰ ਤਾਂ ਇਹਨੂੰ ਰਾਜਨੀਤਿਕ ਐਂਗਲ ਤੋਂ ਦੇਖੀਏ ਤਾਂ ਕਈ ਰਾਜਨੀਤਿਕ ਪਾਰਟੀਆਂ ਕਹਿ ਰਹੀਆਂ ਨੇ, ਆਫ ਕੋਰਸ ਜਿਹੜੀਆਂ ਭਾਜਪਾ ਦੀਆਂ ਵਿਰੋਧੀ ਨੇ, ਕਿ ਇਹ ਕਿਤੇ ਨਾ ਕਿਤੇ ਸਾਜ਼ਿਸ਼ ਹੈ ਬਾਕੀ ਧਰਮਾਂ ਦੇ ਖਿਲਾਫ। ਕੀ ਵਾਕਈ ਸਾਜ਼ਿਸ਼ ਹੈ ਜਾਂ ਸਾਡੇ ਦੇਸ਼ ਵਾਸੀਆਂ ਨੂੰ ਜਾਂ ਬਾਹਰੋਂ ਆਉਣ ਵਾਲੇ ਅਫਗਾਨੀਆਂ ਨੂੰ, ਪਾਕਿਸਤਾਨੀਆਂ ਨੂੰ, ਬੰਗਲਾਦੇਸ਼ੀਆਂ ਨੂੰ, ਰੋਹਿੰਗੀਆਂ ਨੂੰ ਜਾਂ ਬੋਧੀਆਂ ਨੂੰ, ਸਿੱਖਾਂ ਨੂੰ, ਹਿੰਦੂਆਂ ਨੂੰ ਕੋਈ ਸੌਖ ਹੋ ਜਾਏਗੀ? ਇਸ ਵਿਸ਼ੇ ਤੇ ਅਸੀਂ ਚਰਚਾ ਕਰਾਂਗੇ। ਪੰਜਾਬ ਭਾਜਪਾ ਦੇ ਮੁੱਖ ਬੁਲਾਰੇ ਕਰਨਲ ਜੈਬੰਸ ਸਿੰਘ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ। ਕਰਨਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you, thank you Marwah Sahib.
ਜੀ ਕਰਨਲ ਸਾਹਿਬ, ਇੱਥੋਂ ਹੀ ਸ਼ੁਰੂ ਕਰਦੇ ਹਾਂ ਬਈ ਵੀਹ ਸੌ ਉੱਨੀ ਚ ਲੋਕ ਸਭਾ 'ਚ ਬਿੱਲ ਪਾਸ ਕਰ ਦਿੱਤਾ ਜਾਂਦਾ ਹੈ ਤੇ ਜੇਕਰ ਵਾਕਈ ਹੀ ਬਹੁਤ ਬੈਨੀਫੀਸ਼ੀਅਰੀ ਹੈਗਾ for the citizens of India ਤਾਂ ਚਾਰ ਸਾਲ ਕਿਉਂ ਲੱਗ ਗਏ ਅਧਿਸੂਚਨਾ ਜਾਰੀ ਕਰਨ ਨੂੰ?
ਦੇਖੋ ਮਾਰਵਾ ਸਾਹਿਬ, ਇਹ ਤੇ ਗਵਰਨਮੈਂਟ ਦੀਆਂ ਗੱਲਾਂ ਨੇ, ਗਵਰਨਮੈਂਟ ਨੇ ਕੀ ਸੋਚ ਕੇ ਕੀਤਾ, ਪਰ ਡੈਫੀਨੇਟਲੀ ਇਹਦੇ ਬਾਅਦ ਇਹਨੂੰ ਡਿਲੇ ਨਹੀਂ ਸੀ ਕੀਤਾ ਜਾ ਸਕਦਾ, ਕਿਉਂਕਿ ਅਗਰ ਡਿਲੇ ਕੀਤਾ ਜਾਂਦਾ ਤੇ ਬਿੱਲ ਨੇ ਲੈਪਸ ਹੋ ਜਾਣਾ ਸੀਗਾ। ਵਿੱਚ ਇਹਦੇ ਵਿੱਚ ਕੋਵਿਡ ਵੀ ਆ ਗਿਆ, ਦੋ ਦੋ ਸਾਲ ਉਹਦੇ ਵਿੱਚ ਵੀ ਗੱਲ ਰਹਿ ਗਈ ਤੇ ਬਾਕੀ ਹੋਰ ਵੀ ਇੰਪੋਰਟੈਂਟ ਚੀਜ਼ਾਂ ਸੀਗੀਆਂ।
ਜੀ
ਸੋ ਇਹ ਗਵਰਨਮੈਂਟ ਦੀ ਡਿਸੀਜਨ ਹੈ, ਬਟ ਬੇਸਿਕਲੀ ਮੈਂ ਇਹ ਹੀ ਕਹਿ ਸਕਦਾ ਕਿ ਅਗਰ ਹੁਣ ਨਾ ਕਰਦੇ ਤੇ ਬਿੱਲ ਨੇ ਲੈਪਸ ਹੋ ਜਾਣਾ ਸੀਗਾ। ਇਸ ਵਾਸਤੇ ਪਤਾ ਹੈ ਕਿ ਇਹ ਪਤਾ ਸੀਗਾ ਤੇ ਕੋਈ ਹਫਤਾ ਪਹਿਲੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਇੰਡੀਕੇਸ਼ਨ ਵੀ ਦੇ ਦਿੱਤੀ ਸੀਗੀ ਕਿ ਬਿੱਲ ਇਸ ਲੋਕ ਸਭਾ ਅਸੈਂਬਲੀ ਸੈਸ਼ਨ ਦੇ ਵਿੱਚ ਨੋਟੀਫਾਈ ਹੋ ਜਾਏਗਾ। ਇਹ ਇਹਨੂੰ ਨੋਟੀਫਿਕੇਸ਼ਨ ਕਹਿੰਦੇ ਨੇ, ਜਿਹੜੇ ਰੂਲਸ ਨੇ ਉਹ ਉਹ ਨੋਟੀਫਾਈ ਹੋਏ ਨੇ, ਬਿੱਲ ਤੇ ਪਹਿਲੇ ਦਾ ਹੀ ਪਾਸਡ ਹੈ।
ਜੀ ਜੀ ਕਰਨਲ ਸਾਹਿਬ, ਕਿਤੇ ਨਾ ਕਿਤੇ ਵਿਰੋਧੀ ਜਿਹੜੀ ਪਾਰਟੀਆਂ ਹੈਗੀਆਂ ਨੇ ਕਹਿ ਰਹੀਆਂ ਨੇ ਕਿ ਇਹ ਤੁਸੀਂ ਸਿੱਧਾ ਧਰਮਾਂ 'ਚ ਪਾੜ ਪਾਇਆ ਜਾ ਰਿਹਾ ਹੈ, ਮੁਸਲਮਾਨਾਂ ਨੂੰ ਦੇਸ਼ ਦੇ ਵਿੱਚੋਂ ਆਪਾਂ ਕਹੀਏ ਕਿਸਮ ਦਾ ਬਾਹਰ ਕਰਨ ਦੇ ਲਈ, ਜਾਂ ਜਿਹੜਾ ਕੋਈ ਰੂਲਿੰਗ ਪਾਰਟੀ ਦੇ ਕਹਿ ਲਓ ਵੀ ਉਹਨੂੰ ਜੇ ਕੋਈ ਕੰਡੈਮ ਕਰੇਗਾ ਜਾਂ ਉਹਦੇ ਖਿਲਾਫ ਬੋਲੇਗਾ, ਆਮ ਸ਼ਬਦਾਂ 'ਚ ਕਹਾਂ ਤਾਂ ਉਹਨੂੰ ਪੁੱਛਿਆ ਜਾਏਗਾ ਤੂੰ ਦੱਸ ਤੇਰੀ ਨਾਗਰਿਕਤਾ ਕੀ ਹੈ। ਇਸ ਤਰ੍ਹਾਂ ਆਪੋਜੀਸ਼ਨ ਪ੍ਰਚਾਰ ਕਰ ਰਹੀ ਹੈ, ਕੀ ਕਹਿੰਦੇ ਹੋ ਇਹਦੇ ਬਾਰੇ?
ਮਾਰਵਾ ਸਾਹਿਬ, ਦੇਖੋ, ਮੈਂ ਡੈਮੋਕ੍ਰੇਸੀ ਹੈਗੀ ਹੈ, ਡੈਮੋਕ੍ਰੇਸੀ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੁੰਦਾ ਹੈ ਗਵਰਨਮੈਂਟ ਦੀਆਂ ਨੀਤੀਆਂ ਦੇ ਉੱਤੇ ਟਿੱਪਣੀ ਕਰਨੀ ਤੇ ਉਹਨਾਂ ਦੇ ਵਿੱਚ ਕਮਜ਼ੋਰੀਆਂ ਕੱਢਣੀਆਂ, ਪਰ ਵਿਰੋਧ opposition for the sake of opposition ਦੇ ਵਿੱਚ ਮੈਂ ਬਿਲੀਵ ਨਹੀਂ ਕਰਦਾ।
ਜੀ
ਮੈਂ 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 ਇਹ ਕਹਿਣਾ ਕਿ ਜਿਹੜੀ ਆਪੋਜੀਸ਼ਨ ਹੈ ਉਹ ਪੋਜ਼ਿਟਿਵ ਹੋਣੀ ਚਾਹੀਦੀ ਹੈ ਤੇ ਇਸ਼ੂ ਬੇਸਡ ਹੋਣੀ ਚਾਹੀਦੀ ਹੈ।
ਜੀ ਜੀ
ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦਾ ਸ਼ੁਰੂ ਤੋਂ ਹੀ ਇਹ ਸਾਰਿਆਂ ਨੂੰ ਪਤਾ ਹੈ ਕਿ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈ, ਕੁਝ ਲੋਕਾਂ ਨੂੰ ਫਾਇਦਾ ਹੈ।
ਜੀ
ਉਹ ਜਿਹੜੇ ਲੋਕਾਂ ਨੂੰ ਫਾਇਦਾ ਹੈ, ਇਹ ਇੱਕ ਬੜਾ ਹਿਊਮੈਨੀਟੇਰੀਅਨ ਫਾਇਦਾ ਹੈਗਾ, ਕਿਉਂਕਿ ਉਹ ਆਪਣੇ ਨੇਬਰਿੰਗ ਕੰਟਰੀਜ਼ ਅਫਗਾਨਿਸਤਾਨ, ਪਾਕਿਸਤਾਨ ਤੇ ਦੇ ਵਿੱਚ ਉਹ ਬੰਗਲਾਦੇਸ਼ ਦੇ ਵਿੱਚ ਸਤਾਏ ਹੋਏ ਲੋਕ ਨੇ। ਤੁਸੀਂ ਖੁਦ ਦੇਖ ਲਓ ਕਿ ਪਾਕਿਸਤਾਨ ਦੇ ਵਿੱਚ ਜਦੋਂ ਇੰਡੀਪੈਂਡੈਂਸ ਆਈ ਹੈ, ਉਹ ਸੈਂਸਸ ਦੇ ਵਿੱਚ ਵੀਹ ਪਰਸੈਂਟ ਮਾਈਨੋਰਿਟੀ ਸੀਗਾ ਸੀਗੀਆਂ, ਹੁਣ ਇੱਕ ਪੁਆਇੰਟ ਅੱਠ ਕੋਲੋਂ ਵੀ ਘੱਟ ਰਹਿ ਗਈਆਂ ਨੇ, ਜਿਹਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ millions of people have disappeared.
ਜੀ ਜੀ
ਕਿੱਥੇ ਗਏ ਹੋ, ਕੀ ਹੋਇਆ?
ਜੀ ਜੀ ਜੀ
ਤੇ ਇਹਦਾ ਮਤਲਬ ਹੈ ਕਿ ਕੋਈ ਐਥਨਿਕ ਕਲੈਂਜ਼ਿੰਗ ਹੋਈ ਹੈ ਉੱਥੇ, ਕੁਝ ਲੋਕਾਂ ਨੂੰ ਫੋਰਸਿਬਲੀ ਕਨਵਰਟ ਕੀਤਾ ਗਿਆ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਆ ਗਏ। ਜਿਹੜੇ ਅਫਗਾਨ ਆਏ ਸੀਗੇ ਜਦੋਂ ਤਾਲਿਬਾਨ ਦੀ ਰੂਲ ਆਇਆ, ਉਹਦੇ ਬਾਰੇ ਤੇ ਸਾਰਿਆਂ ਨੂੰ ਪਤਾ, ਅਸੀਂ ਦੇਖਿਆ ਵੀ ਆ ਉਹਨਾਂ ਨੂੰ ਆਂਦੇ ਹੋਏ। ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬੀੜ ਨੂੰ ਵੀ ਉੱਥੋਂ ਦੀ ਲੈ ਕੇ ਆਉਣਾ ਪਿਆ।
ਜੀ
ਸੋ ਇਹਦੇ ਵਿੱਚ ਨੁਕਸਾਨ ਤੇ ਕਿਸੇ ਦਾ ਹੈ ਨਹੀਂ ਹੈ, ਫਾਇਦਾ ਹੀ ਫਾਇਦਾ ਹੈ।
ਬਿਲਕੁਲ ਜੀ
ਸੋ ਉਹ ਗੱਲ ਜਦੋਂ ਉਦੋਂ ਹੋਈ ਸੀਗਾ, ਅੰਦੋਲਨ ਹੋਇਆ ਸੀਗਾ, ਜਿੰਨੀ ਤੇਜ਼ ਸ਼ੁਰੂ ਹੋਇਆ ਸੀ ਉਨੀ ਤੇਜ਼ ਹੀ ਖਤਮ ਹੋ ਗਿਆ, because it was politically motivated.
ਜੀ
ਤੇ ਹੁਣ ਜਿਹੜਾ ਕੰਮ ਕਰਨਾ ਸੀਗਾ, ਜਿਹੜਾ ਜ਼ਰੂਰੀ ਸੀਗਾ, ਉਹ ਗਵਰਨਮੈਂਟ ਨੇ ਕਰ ਦਿੱਤਾ।
ਜੀ
ਮੇਰੇ ਖਿਆਲ ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੈ।
ਜੀ ਇੱਕ ਮੈਂ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗਾ, ਚੰਡੀਗੜ੍ਹ ਦੇ ਵਿੱਚ ਹੋਇਆ ਸੀ, ਡਿਫੈਂਸ ਫੈਮਿਲੀ ਨਾਲ ਰਿਲੇਟਡ ਸੀਗਾ, ਤੁਸੀਂ ਵੀ ਡਿਫੈਂਸ ਤੋਂ ਆਉਂਦੇ ਹੋ, ਕਿ ਇੱਕ ਹਿਮਾਚਲ ਬੌਰਨ ਡਿਫੈਂਸ ਦੇ ਸੀਗੇ ਪਰਸੋਨਲ, ਉਹਨਾਂ ਦੇ ਬੇਟੇ ਨੇ ਚੰਡੀਗੜ੍ਹ ਦੇ ਵਿੱਚ ਜਨਮ ਲਿਆ। ਉਹ ਆਪਣਾ ਪਾਸਪੋਰਟ ਬਣਾਉਣ ਗਏ, ਉਹਨਾਂ ਦਾ ਸਰਨੇਮ ਸੀ ਡੋਗਰਾ, ਤੇ ਪਾਸਪੋਰਟ ਆਫਿਸ ਨੇ ਸਵਾਲ ਖੜਾ ਕਰਤਾ ਕਿ ਤੁਸੀਂ ਪ੍ਰੂਫ ਕਰੋ ਤੁਸੀਂ ਨੇਪਾਲੀ ਨਹੀਂ ਹੋ, ਤੁਸੀਂ ਹਿੰਦੁਸਤਾਨੀ ਹੋ। ਉਹ ਡੇਢ ਸਾਲ ਅਫਸਰਾਂ ਦੇ ਇੱਧਰ ਪਿੱਲਰ ਟੂ ਪੋਸਟ ਜਾਂਦੇ ਰਹੇ ਕਿ I am Indian. ਅਜਿਹੀਆਂ ਦਿੱਕਤਾਂ ਨਹੀਂ ਆਉਣਗੀਆਂ?
ਨਹੀਂ, ਦੇਖੋ, ਇਹ ਤੇ ਇੱਕ ਇੱਕ ਪਾਰਟਿਕੂਲਰ ਕੇਸ ਹੋ ਗਿਆ। ਹੁਣ ਇਸ ਕੇਸ ਦੇ ਜਿਹੜੇ ਜਿਹੜੇ ਬਹੁਤ ਜ਼ਿਆਦਾ ਪਹਿਲੂ ਨੇ, ਉਹ ਤੇ ਮੈਂ ਜਾਣਦਾ ਨਹੀਂ, ਪਰ ਮੈਨੂੰ ਨਹੀਂ ਪਤਾ ਕਿ ਮੈਂ ਸੁਣਿਆ ਕਿ ਪਾਸਪੋਰਟਸ ਨੂੰ ਬਣਾਉਣ ਦੇ ਵਿੱਚ ਹੋਰ ਵੀ ਲੋਕਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ। ਇਹ ਇੱਕ ਬਿਊਰੋਕਰੈਟਿਕ ਕੰਮ ਹੈਗਾ ਜਿਹਦੇ ਵਿੱਚ ਮੈਂ ਜ਼ਿਆਦਾ ਟਿੱਪਣੀ ਨਹੀਂ ਦੇ ਸਕਦਾ ਕੀ ਕੀ ਹੁੰਦਾ।
ਜੀ ਜੀ
ਕਈ ਲੋਕਾਂ ਦੇ ਵਿੱਚ ਕਈ ਪ੍ਰੋਬਲਮ, ਕਿਸੇ ਦਾ ਨਾਂ ਠੀਕ ਨਹੀਂ ਹੁੰਦਾ, ਕਿਸੇ ਦਾ ਡੇਟ ਆਫ ਬਰਥ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਿਸੇ ਦੇ ਹਾਊਸ ਐਡਰੈਸ ਦੇ ਵਿੱਚ ਵੀ ਆ ਜਾਂਦੀ ਹੈ। So I I don't think that passport ਬਣਾਉਣ ਵਾਲੇ ਕੰਮ ਨੂੰ ਇਹਦੇ ਨਾਲ ਜੋੜਿਆ ਜਾਣਾ ਚਾਹੀਦਾ ਹੈ।
ਮਤਲਬ ਉਹਦੇ ਸਰਨੇਮ ਤੇ ਉਹਦੀ ਨਾਗਰਿਕਤਾ ਬਦਲ ਦਿੱਤੀ ਗਈ ਸੀ, ਉਹਨੂੰ ਮੀਡੀਆ 'ਚ ਕਈ ਵਾਰ ਆਉਣਾ ਪਿਆ ਸੀ।
ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਸਭ ਤੋਂ ਜ਼ਿਆਦਾ ਫਾਇਦਾ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਹੈ C A A ਦਾ, ਉਹ ਪੰਜਾਬੀਆਂ ਨੂੰ ਹੈ, ਕਿਉਂਕਿ ਮੈਕਸਿਮਮ ਲੋਕ ਜੋ ਉੱਥੋਂ ਦੀ ਨਿਕਲ ਕੇ ਆ ਰਹੇ ਨੇ, ਉਹ ਪੰਜਾਬੀ ਹਿੰਦੂ ਨੇ ਤੇ ਸਿੱਖ ਨੇ, ਤੇ ਉਹਨਾਂ ਵਿੱਚੋਂ ਇੱਕ ਬੜੀ ਮਾਤਰਾ ਦੇ ਲੋਕ ਪੰਜਾਬ ਦੇ ਵਿੱਚ ਸੈਟਲਡ ਨੇ।
ਹੂੰ ਜੀ
ਚਾਰ ਸੌ ਫੈਮਲੀਜ਼ ਦਾ ਤੇ ਮੈਂ ਜਾਣਦਾ ਜਿਹੜੀਆਂ ਕਿ ਜਲੰਧਰ 'ਚ ਸੈਟਲਡ ਨੇ, ਜਿਨ੍ਹਾਂ ਦੇ ਬੰਦਿਆਂ ਨੂੰ ਮੈਂ ਮਿਲਿਆ ਵੀ ਹੋਇਆ, ਉਹਨਾਂ ਨੂੰ ਵੀਹ ਵੀਹ ਸਾਲ ਹੋ ਗਏ ਇੱਥੇ ਆਏ ਹੋਏ, ਤੇ ਉਹਨਾਂ ਨੂੰ ਉਹਨਾਂ ਨੂੰ ਜਗ੍ਹਾ ਨਹੀਂ ਮਿਲ ਰਹੀ ਹੈ, ਮਤਲਬ ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲ ਰਹੀ।
ਜੀ
ਆਧਾਰ ਕਾਰਡ ਵੀ ਬਣਾ ਲਿਆ, ਪੈਨ ਕਾਰਡ ਵੀ ਬਣਾ ਲਿਆ, ਪਰ ਸਿਟੀਜ਼ਨਸ਼ਿਪ ਹੈ ਨਹੀਂ। So I think they have a right to live with dignity, ਤੇ ਉਹਨਾਂ ਦੀ ਮਦਦ ਕਰਨਾ ਤੇ ਇੱਕ ਬਹੁਤ ਹੀ ਹਿਊਮੈਨੀਟੇਰੀਅਨ ਕੰਮ ਹੈਗਾ।
ਜੀ ਜੀ ਅੱਛਾ, ਇਹ ਦੱਸੋ ਕਰਨਲ ਸਾਹਿਬ, ਇੱਕ ਆਮ ਬੰਦੇ ਨੂੰ ਆਪਾਂ ਸਮਝਾਉਣਾ ਹੋਵੇ ਵੀ C A A ਇਸ ਤੋਂ ਪਹਿਲਾਂ ਆਪਾਂ ਨੂੰ ਦਿੱਕਤਾਂ ਕੀ ਆ ਰਹੀਆਂ ਸੀ ਤੇ ਹੁਣ ਸੌਖ ਕੀ ਹੋ ਜਾਏਗੀ, ਜਿਹੜੇ ਸ਼ਰਨਾਰਥੀ ਆਪਣੇ ਕੋਲ ਆਉਂਦੇ ਨੇ ਜਾਂ ਫਿਰ ਆਊਟ ਆਫ ਕੰਟਰੀਜ਼ ਤੋਂ ਆਉਂਦੇ ਨੇ, ਹੋਰ ਜਿਹੜੇ ਇੱਥੇ ਵਸਣਾ ਚਾਹੁੰਦੇ ਨੇ ਆ ਕੇ?
ਪਹਿਲੀ ਗੱਲ ਤੇ ਇਹ ਸਮਝ ਲਓ ਕਿ C A A ਦੇ ਖਿਲਾਫ ਕੋਈ ਨਹੀਂ ਸੀਗਾ। C A A ਦੀ ਗੱਲਾਂ ਜਿਹੜੀਆਂ ਨੇ ਕਾਂਗਰਸ ਰੂਲ ਦੇ ਵਿੱਚ ਵੀ ਹੁੰਦੀਆਂ ਸੀਗੀਆਂ। C A A ਦੇ ਬਾਰੇ ਚ ਜਵਾਹਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕੀਤੀ ਹੈ, ਮਹਾਤਮਾ ਗਾਂਧੀ ਜੀ ਕੋਲੋਂ ਗੱਲ ਸ਼ੁਰੂ ਹੋਈ ਹੋਈ ਹੈ। ਇਹਦੇ ਬਾਰੇ ਸਰਦਾਰ ਮਨਮੋਹਨ ਸਿੰਘ ਜੀ ਨੇ ਵੀ ਗੱਲ ਕੀਤੀ ਸੀਗੀ, ਪਰ ਇਹਨੂੰ ਇਹਨੂੰ ਅੰਜਾਮ ਦੇਣ ਵਾਸਤੇ ਕਿਸੇ ਨੇ ਹੱਥ ਨਹੀਂ ਚੁੱਕਿਆ, ਉਹ ਬੀਜੇਪੀ ਨੇ ਚੁੱਕਿਆ। Then ਉਹਦੇ ਬਾਅਦ ਕੀ ਹੋਇਆ ਕਿ just for the sake of opposition, B J P the government ਨੂੰ ਐਮਬੈਰਸ ਕਰਨ ਵਾਸਤੇ ਕੁਝ ਐਲੀਮੈਂਟਸ ਨੂੰ ਗੁੰਮਰਾਹ ਕੀਤਾ ਗਿਆ, ਕੁਝ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਗਈ, ਜਿਹਦੇ ਕਾਰਨ।